ਤੇ ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਵੀ ਇਹ ਨਸਲਾਂ, ਪਹਿਲਾਂ ਟਾਂਕੀ ਵਾਲੀ ਦੀ ਗੱਲ ਕਰ ਲੈਂਦੇ ਹਾਂ ਵੀ ਬਣੀ ਕਿੱਥੋਂ ਇਹ ਨਸਲ?
ਹਾਂਜੀ, ਇਹ ਤੁਹਾਨੂੰ ਮੈਂ ਅੱਜ ਗੱਲ ਕਲੀਅਰ ਕਰਦਾ ਜੀ, ਬਹੁਤ ਤੁਸੀਂ ਵਧੀਆ ਹੁਣ ਸਵਾਲ ਕੀਤਾ। ਜਿਹੜਾ ਫੌਜੀ ਸਾਹਿਬ ਸੀਗੇ ਜੀ ਧਮੋਟ ਵਾਲੇ, ਕਿਉਂਕਿ ਸੁਣਨ ਦੀ ਗੱਲ ਹੈ ਇਹ, ਜਿੱਦਾਂ ਗੁਰੇ ਨੇ ਧਮੋਟ ਵਾਲੇ ਨੇ ਸਾਨੂੰ ਦੱਸਿਆ।
ਹਾਂਜੀ।
ਉਹਨਾਂ ਦਾ ਜਿਹੜਾ ਉਸਤਾਦ ਸੀਗਾ, ਅਰਜਨ ਸੀਗਾ ਪਿੰਡ ਲਤਾਲੇ ਤੋਂ।
ਠੀਕ ਹੈ, ਫੌਜੀ ਸਾਹਿਬ ਦਾ।
ਫੌਜੀ ਸਾਹਿਬ ਦਾ ਜਿਹੜਾ ਅਰਜਨ ਲਤਾਲੇ ਵਾਲਾ।
ਇਹ ਵੀ ਹੁਣ ਗੱਲ ਨੋਟ ਕਰ ਲਓ ਬਾਈ, ਫੌਜੀ ਸਾਹਿਬ ਦਾ ਵੀ ਉਸਤਾਦ ਤੁਹਾਨੂੰ ਦੱਸਤਾ ਵੀ ਅੱਜ ਕੌਣ ਸੀਗੇ, ਹਨਾ?
ਹਾਂਜੀ।
ਤੇ ਵਿੱਚ ਚਲੋ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ। ਚਲੋ ਹਾਂਜੀ।
ਹਾਂਜੀ, ਫੌਜੀ ਸਾਹਿਬ ਦਾ ਜਿਹੜਾ ਉਸਤਾਦ ਸੀ ਅਰਜਨ ਸੀਗਾ ਪਿੰਡ ਲਤਾਲਾ।
ਠੀਕ ਹੈ ਜੀ।
ਤੇ ਜਿਹੜਾ ਫੌਜੀ ਸਾਹਿਬ ਦਾ ਇੱਕ ਗੁਰਭਾਈ ਸੀਗਾ ਜੀ ਜਥੇਦਾਰ ਡੇਹਲੋਂ, ਅਰਜਨ ਲਤਾਲੇ ਵਾਲੇ ਦੇ ਦੋਏ ਚੇਲੇ ਹੋਏ ਨੇ, ਇੱਕ ਫੌਜੀ ਧਮੋਟ, ਇੱਕ ਉਹਦਾ ਗੁਰਭਾਈ ਸੀਗਾ ਫੌਜੀ ਧਮੋਟ ਦਾ, ਜਥੇਦਾਰ ਡੇਹਲੋਂ ਦਾ ਸੀ।
ਹਾਂਜੀ। ਡੇਹਲੋਂ, ਠੀਕ ਹੈ।
ਹਾਂਜੀ, ਜਦੋਂ ਅਰਜਨ ਉਸਤਾਦ ਜੀ ਦੀ ਮੈਨੂੰ ਲੱਗਦਾ ਡੈਥ ਹੋਈ ਹੈ ਜੀ, ਮਤਲਬ ਸਵਰਗਵਾਸ ਹੋਏ ਨੇ ਉਹ, ਜਿੰਨੇ ਕਬੂਤਰ ਸੀਗੇ ਲਤਾਲੇ ਵਾਲੇ ਅਰਜਨ ਦੇ, ਡੇਹਲੋਂ ਵਾਲਾ ਜਥੇਦਾਰ ਲੈ ਗਿਆ ਸੀਗਾ।
ਠੀਕ ਹੈ, ਮਤਲਬ ਸਾਰੇ ਘਰੋਂ ਉੱਥੋਂ?
ਹਾਂ, ਘਰੋਂ ਲਤਾਲੇ ਤੋਂ ਕਬੂਤਰ ਜੀ, ਕਿਉਂਕਿ ਫੌਜੀ ਸਾਹਿਬ ਉਦੋਂ ਜੌਬ ਕਰਦੇ ਸੀਗੇ ਫੌਜ 'ਚ। ਜਿਹੜੇ ਕਬੂਤਰ ਉਸਤਾਦ ਵਾਲੇ ਕਬੂਤਰ ਸੀਗੇ, ਮੰਨ ਲਓ ਜਥੇਦਾਰ ਲੈ ਗਿਆ ਸੀ ਡੇਹਲੋਂ ਵਾਲਾ ਜਿਹੜਾ।
ਜਿੰਨੇ ਵੀ ਸਾਰੇ ਕਬੂਤਰ ਸੀਗੇ
ਹਾਂ, ਟੋਟਲ ਕਬੂਤਰ ਜਦੋਂ ਡੈਥ ਤੋਂ ਬਾਅਦ ਇਹਨਾਂ ਦਾ ਗੁਰਭਾਈ ਸੀਗਾ ਜਿਹੜਾ, ਉਹ ਲੈ ਗਿਆ ਕਬੂਤਰ।
ਅੱਛਾ।
ਜਦੋਂ ਫੌਜੀ ਸਾਹਿਬ ਬਾਅਦ ਚੋਂ ਫੌਜ ਚੋਂ ਆਏ ਨੇ ਜੀ, ਉਹਨਾਂ ਨੇ ਜਾ ਕੇ ਜਥੇਦਾਰ ਡੇਹਲੋਂ ਕੋਲੋਂ ਦੋ ਬੱਚੇ ਲਿਆਂਦੇ ਸੀਗੇ। ਦੋ ਬੱਚੇ ਉਹ ਕਾਲੀਆਂ ਅੱਖਾਂ ਦੇ ਬੱਚੇ ਸੀਗੇ ਜੀ ਦੋਏ।
ਠੀਕ ਹੈ।
ਜਿਹੜੇ ਫੌਜੀ ਸਾਹਿਬ ਆਪ ਜਾ ਕੇ ਲੈ ਕੇ ਆਏ ਮੰਨ ਲਾ ਜਥੇਦਾਰ ਤੋਂ, ਡੇਹਲੋਂ ਵਾਲੇ ਤੋਂ।
ਇਹ ਆਪਾਂ ਟਾਂਕੀ ਵਾਲੇ ਕਬੂਤਰਾਂ ਦੀ ਗੱਲ ਕਰ ਰਹੇ ਹਾਂ।
ਟਾਂਕੀ ਵਾਲੇ ਤੁਹਾਨੂੰ ਦੱਸਦਾ ਜੀ।
ਹਾਂਜੀ।
ਜਦੋਂ ਦੋ ਬੱਚੇ ਆਏ ਉਹ ਜਥੇਦਾਰ ਡੇਹਲੋਂ ਕੋਲੋਂ ਫੌਜੀ ਸਾਹਿਬ ਲੈ ਕੇ ਆਇਆ, ਉਹ ਸ਼ਾਹ ਅੱਖੇ ਸੀਗੇ ਕਾਲੀਆਂ ਅੱਖਾਂ ਦੇ।
ਅੱਛਾ ਜੀ।
ਇੱਕ ਬੱਚਾ ਤਾਂ ਉੱਡਿਆ ਅੱਡਿਆ ਹੈ ਨਹੀਂ ਉਹਨਾਂ ਚੋਂ ਜੀ, ਮੰਨ ਲਓ ਕਿ ਖਰਾਬ ਹੀ ਹੋ ਗਿਆ।
ਜੀ।
ਇੱਕ ਬੱਚਾ ਉੱਡਿਆ ਵੀ ਬਹੁਤ, ਉਹਦੀ ਅੱਖ 'ਚ ਦੂਜੇ ਸਾਲ ਜਾ ਕੇ ਟੀਰ ਪੈ ਗਿਆ।
ਅੱਛਾ ਜੀ।
ਪਹਿਲਾਂ ਨਿਆਣਾ ਹੁੰਦਾ ਬੱਚਾ ਸੀਗਾ ਉਹ ਕਾਲੀਆਂ ਅੱਖਾਂ ਦਾ, ਤੀਜੇ ਸਾਲ ਜਾ ਕੇ ਉਹ ਕਮੰਡਲਾ ਹੋ ਗਿਆ, ਖੱਟੀ ਕਾਲੀ ਅੱਖ ਕਰ ਗਿਆ, ਜਿੱਥੋਂ ਨਾਂ ਵੱਜਿਆ ਟਾਂਕੀ। ਜਿੱਥੋਂ ਟਾਂਕੀ ਮਸ਼ਹੂਰ ਹੋਈ, ਉਹ ਮਦੀਨ ਸੀ, ਨਾ ਕਿ ਨਰ।
ਠੀਕ ਹੈ।
ਬਹੁਤ ਹੁਣ ਕਬੂਤਰ
ਇਹ ਗੱਲ ਨੋਟ ਕਰ ਲਿਓ ਬਾਈ, ਮੈਂ ਬਹੁਤ ਕਬੂਤਰਬਾਜ਼ਾਂ ਤੋਂ ਸੁਣੀ ਆ ਵੀ ਕਬੂਤਰ ਜਿਹੜੇ ਸਾਡੇ ਘਰੇ ਆ ਫੌਜੀ ਵਾਲੇ ਟਾਂਕੀ ਵਾਲੇ ਆ। ਅੱਜ ਤੁਹਾਨੂੰ ਟਾਂਕੀ ਵਾਲਿਆਂ ਦੀ ਹਿਸਟਰੀ ਸਾਰੀ ਇੱਥੋਂ ਪਤਾ ਲੱਗ ਜੂ। ਅੱਛਾ, ਅੱਗੇ।
ਇਹ ਜਿਹੜਾ ਵੀਰੇ ਟਾਂਕੀ ਨਾਂ ਵੱਜਿਆ, ਇਹ ਮਦੀਨ ਸੀਗੀ ਟਾਂਕੀ, ਨਾ ਕਿ ਨਰ। ਜਿਹੜਾ ਬੱਚਾ ਆਇਆ ਸੀਗਾ ਇਹ ਉਹਦੇ ਆਪਣੇ ਜਥੇਦਾਰ ਡੇਹਲੋਂ ਦੇ ਘਰੋਂ।
ਠੀਕ ਹੈ।
ਠੀਕ ਹੈ ਜੀ। ਇਹਨੇ ਬੱਚੇ ਨੇ ਪਹਿਲਾਂ ਨਿਆਣਾ ਹੁੰਦਾ ਕਾਲੀਆਂ ਅੱਖਾਂ ਦਾ ਸੀ, ਦੂਜੇ ਸਾਲ ਜਾ ਕੇ ਅੱਖ 'ਚ ਬੈੜ ਪਾ ਗਿਆ ਉੱਪਰ, ਤੀਏ ਸਾਲ ਜਾ ਕੇ ਅੱਖ ਖੱਟੀ ਕਾਲੀ ਉਹ ਕਰ ਗਿਆ ਮਤਲਬ।
ਨਹੀਂ, ਜਿੱਦਾਂ ਹੁਣ ਬੈੜ ਪਾਇਆ, ਬੈੜ ਚਿੱਟੀ ਦਾ ਪਾਇਆ ਕਿ ਖੱਟੀ ਦਾ ਪਾਇਆ?
ਖੱਟੀ ਦਾ ਪਾਇਆ ਸੀਗਾ ਜੀ, ਹਾਂਜੀ,
ਖੱਟੀ ਦਾ ਪਾਇਆ। ਵੀਰੇ, ਇਹ ਗੱਲ ਨੋਟ ਕਰਿਓ। ਹੁਣ ਬਹੁਤ ਮੈਂ ਸੁਣਦਾ ਵੀ ਫੌਜੀ ਬਾਈ ਵਾਲੇ ਆ, ਇਹ ਕਬੂਤਰ ਆ, ਇਹ ਕਬੂਤਰ। ਆਪਾਂ ਹੁਣ ਸਾਰਾ ਕੁਝ ਇੱਥੋਂ ਕਲੀਅਰ ਕਰ ਦੇਣਾ ਵੀ ਕਿਹਦੇ ਕੋਲ ਕਬੂਤਰ ਆ ਤੇ ਕਿੱਥੋਂ ਆਏ, ਕਿਹਦੇ ਕੋਲ ਗਏ।
ਹਾਂਜੀ, ਖੱਟਾ ਵੈੜ ਪਾਇਆ ਸੀਗਾ ਉਹਨੇ।
ਠੀਕ ਹੈ।
ਤੇ ਤੀਜੇ ਸਾਲ ਜਾ ਕੇ ਖੱਟੀ ਕਾਲੀ ਦੀ ਮਦੀਨ ਬਣ ਗਈ, ਜਿੱਥੋਂ ਹੋਈ ਟਾਂਕੀ ਵਾਲੀ ਮਸ਼ਹੂਰ, ਵੀ ਟਾਂਕੀ ਬਣੀ ਆਪਣੀ। ਮੈਂ ਕਹਿਣ ਦਾ ਮਤਲਬ ਹੈ ਜਦੋਂ ਬੈੜ ਪਾ ਗਈ ਤਾਂ ਟਾਂਕੀ ਮਸ਼ਹੂਰ ਹੋ ਗਈ, ਇਹਨਾਂ ਨੇ ਨਾਂ ਰੱਖ ਲਿਆ ਵੀ ਟਾਂਕੀ ਵਾਲੀ।
ਅੱਛਾ।
ਉਹ ਮਦੀਨ ਫਿਰ ਬਾਜ਼ੀਆਂ ਵੀ ਛੱਡੀ, ਬਾਜ਼ੀਆਂ ਵੀ ਦੋ ਤਿੰਨ ਜਿੱਤੀ ਉਹ।
ਠੀਕ ਹੈ।
ਇੱਥੋਂ ਟਾਂਕੀ ਮਾਲਾ ਮਸ਼ਹੂਰ ਹੋਈ।
ਤੁਹਾਨੂੰ ਪਤਾ ਹੈ ਵੀ ਕਿਹੜੇ ਕਿਹੜੇ ਪਿੰਡ ਜਾਂ ਕੁਛ ਮੈਂਬਰੀ ਦੇ ਵਿੱਚ ਹੋਵੇ ਵੀ ਕਿੱਥੇ ਕਿੱਥੇ ਛੱਡੇ ਕਬੂਤਰ ਉਹ?
ਪਿੰਡ ਤਾਂ ਜੀ ਇਹ ਤਕਰੀਬਨ ਹੁਣ ਮੇਰੀ ਸੋਚ ਤੋਂ ਪਹਿਲਾਂ ਦੀਆਂ ਗੱਲਾਂ ਨੇ, ਹਨਾ, ਇਹ ਤੁਹਾਨੂੰ ਆਪਾਂ ਕਨਫਰਮ ਕਰਕੇ ਦੱਸ ਜ਼ਰੂਰ ਦਵਾਂਗੇ।
ਅੱਛਾ, ਠੀਕ ਹੈ। ਚਲੋ ਕੋਈ ਚੱਕਰ ਨਹੀਂ। ਹਾਂਜੀ।
ਹਾਂਜੀ।
ਤੇ ਉਸ ਤੋਂ ਬਾਅਦ ਦੂਸਰੀ ਨਸਲ ਤੇ ਗੱਲ ਕਰ ਲੈਂਦੇ ਆਪਾਂ, ਕਾਲਸਰੀ ਦੀ।
ਕਾਲਸਰੀ, ਜਿਹੜੀ ਕਾਲਸਰੀ ਨਸਲ ਬਣੀ, ਇੱਕ ਦਰਸ਼ਨ ਹੁੰਦਾ ਸੀਗਾ ਜੀ ਪਿੰਡ ਗਿੱਲਾਂ ਦਾ, ਲੁਧਿਆਣੇ ਕੋਲ ਪਿੰਡ ਆ ਗਿੱਲਾਂ।
ਹਾਂਜੀ। ਠੀਕ ਹੈ।
ਗਿੱਲਾਂ ਵਾਲੇ ਦਰਸ਼ਨ ਦੀ ਫੌਜੀ ਸਾਹਿਬ ਧਮੋਟ ਨਾਲ ਵੀ ਬਹੁਤ ਯਾਰੀ ਦੋਸਤੀ ਸੀ ਤੇ ਕਮਲਜੀਤ ਸਿੰਘ ਕੌਣੀ ਨਾਲ ਵੀ ਉਹਦੀ ਰਿਸ਼ਤੇਦਾਰੀ ਸੀਗੀ, ਜਿਹੜਾ ਗਿੱਲਾਂ ਵਾਲਾ ਦਰਸ਼ਨ ਸੀਗਾ।
ਠੀਕ ਹੈ।
ਗਿੱਲਾਂ ਵਾਲਾ ਦਰਸ਼ਨ ਕਮਲਜੀਤ ਸਿੰਘ ਕੌਣੀ ਦੇ ਘਰੋਂ ਦੋ ਬੱਚੇ ਲੈ ਕੇ ਆਇਆ ਸੀਗਾ ਕਲੀਆਂ ਦੇ, ਕਾਲੀਆਂ ਕਾਂਤਾਂ ਦੇ ਦੋ ਬੱਚੇ ਲਿਆਇਆ ਗਿੱਲਾਂ ਵਾਲਾ ਦਰਸ਼ਨ।
ਠੀਕ ਹੈ।
ਇਹ ਦਰਸ਼ਨ ਨੇ ਜਦੋਂ ਘਰੇ ਲਿਆ ਕੇ ਬੱਚੇ ਉਡਾਏ, ਉਹ ਬੱਚੇ ਉਦੋਂ ਅੰਟੀਨੇ ਹੁੰਦੇ ਸੀਗੇ ਜੀ ਆਪਣੇ ਆਮ, ਹਾਂ ਟੀਵੀਆਂ ਵਾਲੇ ਅੰਟੀਨੇ, ਹਾਂਜੀ ਹਾਂਜੀ।
ਟੀਵੀਆਂ ਵਾਲੇ ਐਂਟੀਨੇ ਹੋ ਗਏ ਜਿਹੜੇ ਕਿੱਦਾਂ।
ਉਹ ਬੱਚੇ ਜਦੋਂ ਉਹਨੇ ਗਿੱਲਾਂ ਵਾਲੇ ਦਰਸ਼ਨ ਨੇ ਉਡਾਏ ਕਮਲਜੀਤ ਦੇ ਘਰੋਂ ਲਿਆ ਕੇ, ਉਹ ਕਦੇ ਇੱਧਰਲੇ ਅੰਟੀਨੇ ਤੋਂ ਦੂਜੇ ਤੇ, ਕਦੇ ਦੂਜੇ ਤੋਂ ਤੀਜੇ ਤੇ, ਮੰਨ ਲਓ ਜੀ ਉੱਡੇ ਨਹੀਂ ਬੱਚੇ, ਬਾਈ ਦੇ ਘਰੇ ਉੱਡੇ ਨਹੀਂ ਆ ਕੇ ਦਰਸ਼ਨ ਦੇ ਘਰੇ ਆ ਕੇ ਬੱਚੇ ਉੱਡੇ ਨਹੀਂ ਆਏ ਸੀਗੇ ਉਹ ਬੱਚੇ ਕਮਲਜੀਤ ਕੌਣੀ ਦੇ ਘਰੋਂ।
ਹਾਂਜੀ। ਬਾਈ ਦੇ ਘਰੇ ਨਹੀਂ ਉੱਡੇ। ਕਮਲਜੀਤ ਦੇ ਕਿ ਦਰਸ਼ਨ ਦੇ? ਠੀਕ ਹੈ। ਕਮਲਜੀਤ। ਠੀਕ ਹੈ।
ਹਾਂਜੀ। ਉਦੋਂ ਮਗਰੋਂ ਦਰਸ਼ਨ ਆਇਆ ਫੌਜੀ ਸਾਹਿਬ ਦੇ ਘਰੇ ਧਮੋਟ।
ਹੂੰ।
ਫੌਜੀ ਸਾਹਿਬ ਨੂੰ ਆ ਕੇ ਕਹਿੰਦਾ ਵੀ ਮੈਂ ਦੋ ਬੱਚੇ ਲੈ ਕੇ ਆਇਆ ਕਮਲਜੀਤ ਤੋਂ, ਕੌਣੀ ਵਾਲੇ ਤੋਂ, ਵੀ ਮੇਰੇ ਕੋਲੇ ਬੱਚੇ ਉੱਡੇ ਨਹੀਂ, ਵੀ ਤੂੰ ਇੱਥੇ ਧਮੋਟ ਲਾ ਲਾ, ਤੂੰ ਦੇਖ ਲਾ ਜੇ ਤੇਰੇ ਕੋਲੇ ਆ ਕੇ ਚੱਲ ਪੈਣ।
ਹੂੰ। ਠੀਕ ਹੈ। ਹੂੰ ਹੂੰ ਹੂੰ।
ਚਲੋ ਜੀ, ਉਹ ਦੋਏ ਬੱਚੇ ਗਿੱਲਾਂ ਵਾਲਾ ਦਰਸ਼ਨ ਫੌਜੀ ਸਾਹਿਬ ਨੂੰ ਦੇ ਗਿਆ ਧਮੋਟ। ਉਹੀ ਗੱਲ ਉਹ ਬੱਚਿਆਂ 'ਚ ਹੋਈ, ਇੱਕ ਬੱਚਾ ਤਾਂ ਖਰਾਬ ਹੋ ਗਿਆ, ਮੰਨ ਲਓ ਨਹੀਂ ਉੜਿਆ ਚੱਲਿਆ।
ਹੂੰ।
ਇੱਕ ਮਦੀਨ ਬਹੁਤ ਜ਼ਿਆਦਾ ਘਰੇ ਢਾਂਗੀ ਤੇ ਲਾ ਕੇ ਨਾ, ਜਿਹੜਾ ਕਮਲਜੀਤ ਕੌਣੀ ਦੇ ਘਰੋਂ ਬੱਚੇ ਆਏ ਸੀ, ਫੌਜੀ ਸਾਹਿਬ ਧਮੋਟ ਦੇ ਘਰੇ ਲੱਗ ਗਈ ਉਹ।
ਹੂੰ। ਠੀਕ ਹੈ।
ਉਹ ਮਦੀਨ ਬਣੀ ਕਾਲਸਰੀ ਵਾਲੀ, ਜਿੱਥੋਂ ਕਾਲਸਰੀ ਵਾਲੇ ਜਾਨਵਰ ਬਣੇ।
ਇਹ ਵੀ ਨੋਟ ਕਰ ਲਓ, ਇਹ ਵੀ ਮਦੀਨ ਸੀਗੀ, ਉਹ ਜਿਹੜੀ ਟਾਂਕੀ ਵਾਲੇ ਸੁਣਦੇ ਸੀਗੇ ਉਹ ਵੀ ਮਦੀਨ ਸੀਗੀ।
ਉਹ ਦੋਏ ਮਦੀਨਾਂ ਸੀਗੀਆਂ ਜੀ।
ਤੇ ਹੁਣ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਜੂ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ, ਕਿਉਂਕਿ ਹਰੇਕ ਤੋਂ ਮੈਂ ਸੁਣਦਾ ਇਹ ਫੌਜੀ ਬਾਈ ਧਮੋਟ ਵਾਲੇ ਕਬੂਤਰ ਆ, ਤੇ ਇੱਥੋਂ ਪਤਾ ਲੱਗ ਜੂ ਵੀ ਕਿਹਦੇ ਕਿਹਦੇ ਘਰੇ ਗਏ ਆ ਕਬੂਤਰ।
ਹਾਂਜੀ, ਜਿਹੜੀ ਇਹ ਕਾਲਸਰੀ ਮਦੀਨ ਬਣੀ, ਇਹ ਕਮਲਜੀਤ ਕੌਣੀ ਵਾਲੇ ਕਬੂਤਰਾਂ ਚੋਂ ਬਣੇ ਨੇ ਜੀ।
ਹਾਂਜੀ। ਠੀਕ ਹੈ।
ਇਹ ਕਾਲੀਆਂ ਜਦੋਂ ਬੱਚਾ ਆਇਆ ਸੀਗਾ, ਕਾਲੀਆਂ ਕਾਂਤਾਂ, ਕਾਲੀ ਪੂੰਛ, ਸਿਰ ਤੇ ਜੌਂ ਸੀਗੇ ਕਾਲੇ, ਖੱਟੀਆਂ ਅੱਖਾਂ।
ਨਸਲ ਦਾ ਪਤਾ ਵੀ ਇਹ ਨਸਲ ਕਿੱਥੋਂ, ਕਿਹੜੀ ਨਸਲ ਦੀ ਸੀਗੇ?
ਇਹ ਜਿਹੜੇ ਕਮਲਜੀਤ ਕੌਣੀ ਵਾਲੇ ਕਬੂਤਰ ਸੀਗੇ ਜੀ, ਉਹਨਾਂ ਬਾਰੇ ਤਾਂ ਹਨਾ ਵੀ ਨਹੀਂ ਪਤਾ ਵੀ ਪਿੱਛੋਂ ਕਿੱਥੋਂ ਬਣੇ ਸੀ, ਪਰ ਜਿਹੜੇ ਫੌਜੀ ਧਮੋਟ ਕੋਲੇ ਬਣੇ ਨੇ, ਇਹ ਗਿੱਲਾਂ ਵਾਲੇ ਦਰਸ਼ਨ ਦੇ ਘਰੋਂ ਫੌਜੀ ਦੇ ਘਰੇ ਬੱਚੇ ਆਏ, ਦਰਸ਼ਨ ਕੋਲੇ ਗਾਹਾਂ ਕਮਲਜੀਤ ਸਿੰਘ ਕੌਣੀ ਦੇ ਘਰੋਂ ਬੱਚੇ ਆਏ ਸੀਗੇ, ਜਿੱਥੋਂ ਕਾਲਸਰੀ ਨਸਲ ਮਸ਼ਹੂਰ ਹੋਈ।
ਹੂੰ। ਠੀਕ ਹੈ।
ਫਿਰ ਉਹ ਜਿਹੜੀ ਮਦੀਨ ਸੀਗੀ ਕਾਲਸਰੀ, ਉਹ ਤਿੰਨ ਬਾਜ਼ੀਆਂ ਵੀ ਛੱਡੀ ਫੌਜੀ ਸਾਹਿਬ ਨੇ, ਤਿੰਨੇ ਬਾਜ਼ੀਆਂ ਜਿੱਤੀ ਉਹ ਜੀ।
ਅੱਛਾ। ਹਾਂਜੀ। ਹੂੰ। ਗਾਹਾਂ ਉਹਨਾਂ ਦੇ ਬੱਚੇ?
ਉਹਨਾਂ ਦੇ ਬੱਚੇ ਬਹੁਤ ਉੱਡੇ ਜੀ, ਉਹ ਵੀ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਕਿਹੜੇ ਕਬੂਤਰਾਂ ਨਾਲ ਫਿਰ ਤਾ ਪਿਆ ਹਨਾ ਕਾਲਸਰੀ ਦਾ ਉਹਦਾ।
ਹਾਂਜੀ। ਠੀਕ ਹੈ। ਉਸ ਤੋਂ ਬਾਅਦ ਜਿਹੜੀ ਅਗਲੀ ਨਸਲ ਤੀਸਰੀ?
ਅਜਮੇਰ ਜੀ, ਅਜਮੇਰ ਧਮੋਟ ਜੀ।
ਅਜਮੇਰ ਵਾਲੇ।
ਜਿਹੜਾ ਅਜਮੇਰ ਸੀਗਾ ਜੀ ਧਮੋਟ ਵਾਲਾ, ਇਹ ਫੌਜੀ ਸਾਹਿਬ ਦੇ ਘਰ ਦੇ ਬਿਲਕੁਲ ਸਾਹਮਣੇ ਘਰ ਸੀਗਾ।
ਹਾਂਜੀ। ਠੀਕ ਹੈ।
ਮੈਨੂੰ ਲੱਗਦਾ ਵੀ ਫੌਜੀ ਸਾਹਿਬ ਦੇ ਕੋਈ ਘਰਾਂ ਚੋਂ ਹੀ ਸੀਗਾ ਇਹ, ਸਰੀਕੇ ਦੇ ਵਿੱਚੋਂ ਸੀਗਾ ਅਜਮੇਰ ਧਮੋਟ ਵਾਲਾ।
ਮੰਨ ਲਓ ਸਰੀਕੇ ਦੇ ਵਿੱਚੋਂ ਕਹਿ ਲਓ। ਠੀਕ ਆ।
ਅਸੀਂ ਦੇਖਿਆ ਤਾਂ ਹੈ ਨਹੀਂ, ਪਰ ਨਾਂ ਬਹੁਤ ਸੁਣਿਆ ਜੀ।
ਹਾਂਜੀ।
ਅਜਮੇਰ ਧਮੋਟ ਬੜੇ ਸਤਿਕਾਰਯੋਗ, ਬੜੇ ਤਕੜੇ ਆਪਦੇ ਸਮੇਂ ਦੇ ਖਿਡਾਰੀ ਹੋਏ ਨੇ। ਉਹਨਾਂ ਕੋਲੇ ਨਸਲ ਤਾਂ ਪਤਾ ਨਹੀਂ ਵੀਰੇ ਕਿੱਥੋਂ ਆਈ ਸੀ ਜਾਂ ਕਿੱਥੋਂ ਨਹੀਂ।
ਹੂੰ।
ਜਦੋਂ ਅਜਮੇਰ ਸਿੰਘ ਦੀ ਡੈਥ ਹੋਈ ਹੈ ਨਾ, ਉਹ ਸਵਰਗਵਾਸ ਹੋਏ ਨੇ।
ਹਾਂਜੀ।
ਜ਼ਿਲ੍ਹਾ ਪਿੰਡ ਹੈ ਜੀ ਪੈਲ ਕੋਲੇ, ਜ਼ਿਲ੍ਹੇ ਦੇ ਸਰਦਾਰ ਸਾਰੇ ਹੀ ਕਬੂਤਰ ਲੈ ਗਏ ਸੀ ਮੰਨ ਲਾ ਉਹ ਤੋਂ, ਅਜਮੇਰ ਵਾਲੇ।
ਹੂੰ। ਅੱਛਾ ਜੀ।
ਉਹ ਸਰਦਾਰਾਂ ਨੇ ਕੱਟ ਕੁੱਟ ਨਹੀਂ ਕਰੇ ਹੋਏ ਸੀ, ਉਹਦਾ ਕੋਠੀ ਸਰਦਾਰਾਂ ਦੀ ਤੀ, ਜ਼ਿਲ੍ਹੇ ਵਾਲੇ ਸਰਦਾਰ ਵੱਜਦੇ ਨੇ। ਅਜਮੇਰ ਦੇ ਘਰੋਂ ਸਾਰੇ ਹੀ ਜਾਨਵਰ ਜ਼ਿਲ੍ਹੇ ਵਾਲੇ ਸਰਦਾਰ ਲੈ ਗਏ।
ਅੱਛਾ ਜੀ।
ਸਰਦਾਰਾਂ ਦੇ ਘਰੋਂ ਇੱਕ ਕਬੂਤਰੀ ਉੜ ਕੇ ਧਮੋਟ ਆ ਗਈ।
ਅੱਛਾ ਜੀ।
ਹਾਂ, ਮੈਨੂੰ ਲੱਗਦਾ ਹੋਣਾ 12-15 ਕਿਲੋਮੀਟਰ ਤਾਂ ਹੋਊ ਜੀ, ਵੱਧ ਵੱਧ ਵੀ ਹੋ ਸਕਦਾ ਹੈ ਨਾ।
ਅੱਛਾ, ਕਿੰਨੀ ਕਿਲੋਮੀਟਰ ਦਾ ਫਾਸਲਾ ਤੈਅ ਕੀਤਾ ਉਹਨਾਂ ਨੇ? ਚਲੋ ਠੀਕ ਹੈ।
ਹਾਂ, ਮੰਨ ਲਾ ਜ਼ਿਲ੍ਹੇ ਤੋਂ ਕਬੂਤਰੀ 12-15 ਕਿਲੋਮੀਟਰ ਦਾ ਫਾਸਲਾ ਤੈਅ ਕਰਕੇ ਧਮੋਟ ਆ ਗਈ ਅਜਮੇਰ ਵਾਲੇ ਕਬੂਤਰਾਂ ਚੋਂ।
ਹੂੰ।
ਉਹ ਉਸਤਾਦ ਅਜਮੇਰ ਦੇ ਘਰੇ ਗਿੱਝੀ ਹੋਈ ਸੀ, ਆ ਕੇ ਖੁੱਡੇ ਦੇ ਉੱਤੇ ਬੈਠ ਗਈ ਅਜਮੇਰ ਦੇ ਆ ਕੇ, ਕਿਉਂਕਿ ਉਸਤਾਦ ਦੇ ਤਾਂ ਲੱਗੀ ਹੋਈ ਸੀ, ਖੁੱਡੇ ਤੇ ਆ ਗਈ।
ਹੂੰ। ਅੱਛਾ ਜੀ। ਹੂੰ ਹੂੰ।
ਉੱਥੋਂ ਕਿਸੇ ਨਾ ਕਿਸੇ ਤਰੀਕੇ ਉਹ ਕਬੂਤਰੀ ਫੜ ਕੇ ਫੌਜੀ ਸਾਹਿਬ ਕੋਲੇ ਆ ਗਈ ਜੀ ਉਹ ਅਜਮੇਰ ਵਾਲੀ।
ਹਾਂਜੀ।
ਇਹ ਕਾਲੀਆਂ ਅੱਖਾਂ ਦੀ ਲਾਲ ਚੀਨੀ ਕਬੂਤਰੀ ਸੀ, ਜਿੱਥੋਂ ਲਾਲ ਚੀਨੇ ਜਿਹੜੇ ਅਜਮੇਰ ਵਾਲੇ ਕਬੂਤਰ ਮਸ਼ਹੂਰ ਹੋਏ ਨੇ ਫੌਜੀ ਸਾਹਿਬ ਦੇ।
ਜਿੱਥੋਂ ਲਾਲ ਚੀਨੇ ਵੱਜਦੇ ਆ। ਹੂੰ।
ਇਹ ਜਦੋਂ ਕਬੂਤਰੀ ਆ ਗਈ ਫੌਜੀ ਸਾਹਿਬ ਕੋਲੇ ਅਜਮੇਰ ਵਾਲੀ, ਫੜ ਲਈ ਇਹਨਾਂ ਨੇ। ਇਹਨਾਂ ਨੇ ਲਿਆ ਕੇ ਆਪਣੇ ਜਿਹੜੇ ਕਾਲ ਸਿਰੀ ਵਾਲੇ ਜਾਂ ਟਾਂਕੀ ਵਾਲੀ ਨਸਲ ਤੀ, ਇਹਨਾਂ ਦੇ ਵਿੱਚ ਪਾਤੀ ਉਹ ਅਜਮੇਰ ਵਾਲੀ ਮਦੀਨ ਆ ਕੇ।
ਠੀਕ ਹੈ। ਹੂੰ।
ਉੱਥੋਂ ਲਾਲ ਚੀਨੇ ਜਿਹੜੇ ਕਬੂਤਰ ਮਸ਼ਹੂਰ ਹੋਏ ਨੇ ਜਾਂ ਲਾਲ ਡੱਬੇ ਹਨਾ, ਫਿੱਕੇ ਭੂਰੇ ਰੱਤੇ ਫੌਜੀ ਸਾਹਿਬ ਕੋਲੇ, ਇਹ ਅਜਮੇਰ ਵਾਲੇ ਕਬੂਤਰ ਤਾਂ ਮਸ਼ਹੂਰ ਹੋਏ ਸੀ ਵੀ ਅਜਮੇਰ ਵਾਲੇ ਕਬੂਤਰ ਅਜਮੇਰ ਦੀ ਡੈਥ ਤੋਂ ਮਗਰੋਂ ਲੈ ਗਏ ਸੀ ਸਰਦਾਰ ਜ਼ਿਲ੍ਹੇ ਵਾਲੇ।
ਹੂੰ।
ਜ਼ਿਲ੍ਹੇ ਵਾਲੇ ਸਰਦਾਰਾਂ ਦੇ ਘਰੋਂ ਇੱਕ ਮਦੀਨ ਧਮੋਟ ਆ ਗਈ ਸੀ ਵਾਪਸ, ਕਿਤੇ ਸਰਤੀ ਕਿ ਉੜ ਗਈ ਹੋਣੀ ਆ ਹਨਾ।
ਹੂੰ।
ਉਹ ਕਬੂਤਰੀ ਜਿਹੜੀ ਧਮੋਟ ਵਾਪਸ ਆਈ, ਉਹ ਫੌਜੀ ਸਾਹਿਬ ਨੇ ਕਿਸੇ ਨਾ ਕਿਸੇ ਤਰੀਕੇ ਕੋਈ ਬੱਚਾ, ਪਤਾ ਨਹੀਂ ਕੋਈ ਜਵਾਕ ਪਿੰਡ ਦਾ ਫੜ ਕੇ ਫੌਜੀ ਸਾਹਿਬ ਨੂੰ ਦੇ ਗਿਆ ਸੀ ਵੀ ਆਹ ਕਬੂਤਰੀ ਅਜਮੇਰ ਵਾਲੀ ਆ ਗਈ ਜੀ।
ਠੀਕ ਹੈ।
ਉਹ ਲਾਲ ਚੀਨੀ ਕਬੂਤਰੀ ਕਾਲੀਆਂ ਅੱਖਾਂ ਦੀ ਸੀ।
ਹੂੰ।
ਜਦੋਂ ਧਮੋਟ ਵਾਲੇ ਕਬੂਤਰਾਂ 'ਚ ਉਹ ਪੈ ਗਈ, ਉੱਥੋਂ ਅਜਮੇਰ ਵਾਲੀ ਨਸਲ ਮਸ਼ਹੂਰ ਹੋਈ। ਬਹੁਤ ਤਕੜਾ ਰਿਜ਼ਲਟ ਮਿਲਿਆ ਜੀ, ਮਿਲਿਆ।
ਮਿਲਿਆ, ਠੀਕ ਆ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਚੌਥੀ ਨਸਲ ਦੇ ਉੱਤੇ ਆ ਜਾਂਦੇ ਆ। ਚੌਥੀ ਨਸਲ।
ਇਹ ਹੋ ਗਏ ਜੀ ਚੀਨੇ, ਕਾਲੇ ਚੀਨੇ।
ਕਾਲੀ ਚੀਨੇ ਤੇ ਲਾਲ ਚੀਨੇ, ਕਿ ਕਾਲੇ ਚੀਨੇ ਤੇ ਇਕੱਲੇ?
ਹਾਂ, ਜਿਹੜੇ ਕਾਲੇ ਕਾਲੇ ਚੀਨੇ ਜਿਹੜੇ ਫੌਜੀ ਸਾਹਿਬ ਵਾਲੇ ਕਾਲੇ ਸੀ। ਜਿਹੜੇ ਲਾਲ ਚੀਨੇ ਨੇ ਉਹ ਤਾਂ ਅਜਮੇਰ ਵਾਲੇ ਹੋ ਗਏ, ਉਹ ਤਾਂ ਅਜਮੇਰ ਵਾਲਿਆਂ 'ਚ ਹੋ ਗਏ।
ਅਜਮੇਰ ਵਾਲਿਆਂ ਚੋਂ ਬਣੇ। ਠੀਕ ਹੈ।
ਜਿਹੜੇ ਕਾਲ ਸਿਰੇ ਹੋ ਗਏ ਜੀ, ਉਹ ਕਾਲ ਸਿਰੀ ਵਾਲਿਆਂ 'ਚ ਹੋ ਗਏ।
ਹਾਂਜੀ।
ਜਿਹੜੇ ਬੈੜ ਬੈੜੇ ਨੇ ਉਹ ਟਾਂਕੀ ਵਾਲਿਆਂ 'ਚੋਂ ਨੇ ਕਬੂਤਰ।
ਟਾਂਕੀ ਵਾਲਿਆਂ ਚੋਂ ਹੋ ਗਏ ਚੀਨੇ।
ਰਹਿ ਗਏ ਚੀਨੇ ਹਨਾ। ਚੀਨੇ ਨਸਰਾਲੀ ਦਾ ਸੀ ਚੰਦ, ਸਾਡੇ ਉੱਥੇ ਨਸਰਾਲੀ ਆ, ਗਾਂਧੀ ਨਸਰਾਲੀ ਦਾ ਪਿੰਡ ਹੈ ਜੀ, ਤੁਸੀਂ ਸੁਣਿਆ ਹੋਣਾ।
ਬਾਕੀ ਤੁਹਾਨੂੰ ਪਤਾ ਹੀ ਹੋਊਗਾ ਜਿਹੜੇ ਨੇੜੇ ਨੇੜੇ ਰਹਿੰਦੇ ਤੇ।
ਹਾਂਜੀ ਹਾਂਜੀ, ਜਿਹੜੇ ਦੇਖਦੇ ਨੇ, ਨਸਰਾਲੀ ਦਾ ਕੋਈ ਚੰਦ ਹੁੰਦਾ ਸੀਗਾ ਪੁਰਾਣਾ ਕਬੂਤਰਬਾਜ਼, ਸਾਡੀ ਸੋਝ ਤੋਂ ਤਾਂ ਪਹਿਲਾਂ ਦੀਆਂ ਗੱਲਾਂ ਨੇ ਜੀ। ਚੰਦ ਦੇ ਘਰੋਂ ਕਬੂਤਰ ਆਇਆ ਸੀ ਇੱਕ ਸ਼ਾਹ ਅੱਖਾ ਜੀ, ਕਾਲੀਆਂ ਅੱਖਾਂ ਦਾ, ਫੌਜੀ ਸਾਹਿਬ ਕੋਲੇ।
ਹੂੰ। ਠੀਕ ਹੈ।
ਉਹ ਕਾਲੀਆਂ ਅੱਖਾਂ ਦਾ ਕਬੂਤਰ ਜਦੋਂ ਲਿਆ ਕੇ ਇਹਨਾਂ ਨੇ, ਫੌਜੀ ਸਾਹਿਬ ਨੇ ਪਤਾ ਨਹੀਂ ਕਾਲ ਸਿਰੀ ਨਾਲ ਪਾਇਆ, ਆਪਦੀ ਬਲੱਡ ਲਾਈਨ 'ਚ ਪਾਇਆ, ਉਹ ਕਬੂਤਰ ਨੇ ਗਾਹਾਂ ਚੀਨੇ ਬਚੇ ਕੱਢੇ, ਕਾਲੇ ਚੀਨੇ, ਜਿਹੜਾ ਚੰਦ ਦੇ ਘਰੋਂ ਆਇਆ ਸੀ ਨਸਰਾਲੀ ਵਾਲੇ ਦੇ।
ਹੂੰ। ਕਾਲੇ ਚੀਨੇ। ਠੀਕ ਹੈ। ਹੂੰ।
ਉੱਥੋਂ ਵੀਰੇ ਚੀਨਿਆਂ ਦੀ ਨਸਲ ਹੋ ਗਈ ਮਸ਼ਹੂਰ ਜੀ।
ਠੀਕ ਹੈ ਜੀ।
ਜਾਣੀ ਦੇ ਜਿਹੜਾ ਚੀਨਾ ਚੀਨਿਆਂ ਦੀ ਨਸਲ ਹੋਈ ਆ ਮਸ਼ਹੂਰ, ਉਹ ਨਸਰਾਲੀ ਵਾਲੇ ਚੰਦ ਦੇ ਘਰੋਂ ਕਬੂਤਰ ਆਇਆ ਸੀ।
ਉਹ ਇੱਥੋਂ ਹੋਈ ਆ।
ਉਹ ਜਦੋਂ ਧਮੋਟ ਵਾਲਿਆਂ 'ਚ ਪੈ ਗਿਆ ਕਬੂਤਰਾਂ 'ਚ, ਉੱਥੋਂ ਮੰਨ ਲਓ ਕਾਲੇ ਚੀਨੇ ਮਸ਼ਹੂਰ ਹੋ ਗਏ ਜੀ, ਬਣ ਗਏ।
ਕਹਿਣ ਦਾ ਮਤਲਬ ਜਿੱਦਾਂ ਪਹਿਲਾਂ ਮੁਰਗਾ ਛਾਪ ਤਾ, ਉਸ ਤੋਂ ਬਾਅਦ ਗੋਲਾ ਬੰਬ ਬਣਿਆ, ਬੰਬ ਤੋਂ ਬਾਅਦ ਮਸੈਲ ਬਣ ਗਈ। ਅੱਛਾ, ਅੱਗੇ।
ਹਾਂਜੀ ਹਾਂਜੀ। ਤੇ ਉਹ ਜਿਹੜੇ ਚੀਨੇ ਸੀਗੇ ਜੀ, ਇਹ ਕਬੂਤਰ ਆਮ ਲੋਕਾਂ ਤੋਂ ਨਹੀਂ ਕਿਸੇ ਤੋੜੇ, ਕਿਉਂਕਿ ਘਰੇ ਬਹੁਤ ਘੱਟ।
ਹੂੰ
ਇਹ ਤਾਂ ਜੇ 7 ਵਜੇ ਉਡਾਏ ਤਾਂ 9 ਵਜੇ ਬਹਿ ਜਾਂਦੇ ਸੀਗੇ, ਜੇ 9 ਵਜੇ ਛੱਡੇ ਤਾਂ 11 ਵਜੇ ਬਹਿ ਜਾਂਦੇ ਸੀ। ਤਕਰੀਬਨ ਇਹ ਕਬੂਤਰ ਆਮ ਬੰਦੇ ਤੋਂ ਨਹੀਂ ਉੜੇ, ਬਾਜੀ ਨਹੀਂ ਇਹ ਜਿੱਤੇ ਜੇ ਆਮ ਬੰਦੇ ਨੇ ਛੱਡੇ ਨੇ।
ਹੂੰ ਹੂੰ ਹੂੰ,
ਇਹ ਇਕੱਲਾ ਫੌਜੀ ਸਾਹਿਬ ਜਾਂ ਜਿਹੜੇ ਜਿੱਦਾਂ ਬਿੱਟੂ ਬਾਬਾ ਧਮੋਟ ਹੋ ਗਿਆ, ਜਰਗ ਵਾਲੇ ਹੋ ਗਏ, ਗੋਲੇ ਬਾਈ ਉਹਨੀ, ਸੁੱਖੇ ਉਹਨੀ, ਉਸਤਾਦ ਜੀ ਭੋਲੂ ਸਿਹੋੜਾ, ਜਿਹੜੇ ਬੀਪਾ ਹੋ ਗਿਆ ਪਾਇਲ ਵਾਲਾ, ਬੂਟਾ ਹੋ ਗਿਆ ਧਮੋਟ ਵਾਲਾ, ਜਿਹੜੇ ਬੰਦਿਆਂ ਨੂੰ ਨੌਲੇਜ ਸੀਗੀ ਉਹ ਬੰਦਿਆਂ ਤੋਂ ਹੀ ਕਬੂਤਰ ਉੜੇ ਨੇ ਇਹ।
ਹਾਂਜੀ। ਹੂੰ ਹੂੰ, ਹਾਂਜੀ। ਹੂੰ ਹੂੰ।
ਇਹ ਜਿਹੜੇ ਚੀਨੇ ਨੇ, ਇਹ ਆਮ ਬੰਦਾ ਕਬੂਤਰ ਨਹੀਂ ਉਡਾ ਸਕਿਆ, ਕਿਉਂਕਿ ਇਹਨਾਂ ਦੀ ਉਡਾਨ ਨਹੀਂ ਸੀ ਹੈਗੀ।
ਠੀਕ ਹੈ। ਹਾਂ ਸਹੀ ਹੈ, ਮਤਲਬ 2-3 ਘੰਟੇ ਉੱਡਦੇ ਸੀਗੇ, ਬਾਹਰ ਜਾ ਕੇ ਤਾਂ ਫਿਰ ਬਿੱਥਾਂ ਹੀ ਪਾਉਂਦੇ ਸੀਗੇ, ਹਨਾ।
2-3 ਘੰਟੇ ਉੜਦੇ ਸੀ, ਹਾਂਜੀ ਹਾਂ, ਬਾਹਰ ਜਾ ਕੇ ਬਿੱਥਾਂ ਹੀ ਪਾਉਂਦੇ ਸੀ। ਹਾਂਜੀ ਹਾਂਜੀ।
ਤੇ ਠੀਕ ਆ। ਤੋ ਇਸ ਤੋਂ ਬਾਅਦ ਨਸਲਾਂ ਦੀ ਗੱਲ ਹੋ ਗਈ ਖਤਮ।